ਸਭ ਨੂੰ ਸਤਿ ਸ਼੍ਰੀ ਅਕਾਲ ਜੀ। JD ਅੱਠ ਸੌ ਤੇਰਾਂ ਵਿੱਚ ਸਭ ਦਾ welcome. ਅੱਜ ਦੇ ਇਸ ਵੀਡੀਓ ਵਿੱਚ ਮੈਂ ਆਪਣੇ ਕਿਚਨ ਗਾਰਡਨ ਵਿੱਚ ਨਵੇਂ ਤਰੀਕੇ ਨਾਲ ਬੀਜੇ ਗਏ ਲਸਣ ਦੀ ਫਸਲ ਦਿਖਾ ਰਿਹਾ ਹਾਂ। ਇਸ ਤਰੀਕੇ ਨਾਲ ਘਰੇਲੂ ਬਗੀਚੇ ਵਿੱਚ ਬੀਜੇ ਲਸਣ ਦੀ ਪੈਦਾਵਾਰ ਤਾਂ ਭਾਰੀ ਮਾਤਰਾ ਵਿੱਚ ਹੁੰਦੀ ਹੀ ਹੈ, ਉੱਥੇ ਨਾ ਤਾਂ ਇਸ ਨੂੰ ਕਿਸੇ ਕਿਸਮ ਦੀ ਕੈਮੀਕਲ ਖਾਦ ਦੀ ਜ਼ਰੂਰਤ ਪੈਂਦੀ ਹੈ ਅਤੇ ਨਾ ਹੀ ਇਸ ਨੂੰ ਗੋਡੀ ਕਰਨ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਇਸ ਵਿੱਚ ਕਿਸੇ ਵੀ ਕਿਸਮ ਦਾ ਕੋਈ ਫਾਲਤੂ ਘਾਹ ਫੂਸ ਨਹੀਂ ਉੱਗਦਾ। ਇਹ ਤੁਸੀਂ ਦੇਖ ਸਕਦੇ ਹੋ, ਲਸਣ ਨੂੰ ਬੀਜ ਕੇ ਉਹਦੇ ਉੱਪਰ ਹਲਕੀ ਜਿਹੀ ਪਰਾਲੀ ਪਾ ਦੇਣੀ ਆ। ਆ ਥੱਲੇ ਤੁਸੀਂ ਦੇਖ ਸਕਦੇ ਹੋ, ਪਰਾਲੀ ਬਹੁਤੀ ਭਾਰੀ ਮਾਤਰਾ ਵਿੱਚ ਨਹੀਂ ਪਾਉਣੀ, ਹਲਕੀ ਜਿਹੀ ਪਰਾਲੀ ਪਾਉਣੀ ਆ ਔਰ ਉਹਦੇ ਵਿੱਚ ਹੀ ਪਰਾਲੀ ਦੇ ਵਿੱਚੋਂ ਹੀ ਲਸਣ ਨਿਕਲ ਜਾਂਦਾ, ਆਪਣੇ ਆਪ ਉੱਗ ਜਾਊਗਾ, ਬਾਹਰ ਆ ਜਾਊਗਾ ਪਰਾਲੀ ਤੋਂ। ਇਹ ਦੇਖੋ, ਪਰਾਲੀ ਗਲ ਕੇ ਇੱਦਾਂ ਖਾਦ ਦਾ ਕੰਮ ਕਰਦੀ ਹੈ, ਖਾਦ ਹੀ ਬਣ ਜਾਂਦੀ ਹੈ ਇਹ। ਇਹ ਦੇਖ ਸਕਦੇ ਹੋ ਤੁਸੀਂ ਬੂਟੇ ਕਿੰਨੇ ਕਿੰਨੇ ਮੋਟੇ ਆ, ਲਸਣ ਦੀ ਗਰੋਥ ਦੇਖ ਸਕਦੇ ਹੋ। ਇਹ ਦੇਖੋ, ਪਰਾਲੀ ਪੂਰੀ ਗਲ ਗਈ ਆ। ਇਹ ਦੇਖੋ ਤੁਸੀਂ, ਪੈਦਾਵਾਰ ਵੀ ਬਹੁਤ ਵਧੀਆ ਹੋਈ ਆ। ਇਹ ਦੇਖੋ, ਇਸ ਤਰ੍ਹਾਂ ਜੋ ਲਸਣ ਦੀ ਬਿਜਾਈ ਕੀਤੀ ਜਾਂਦੀ ਆ, ਇਹਨੂੰ ਨਾ ਤਾਂ ਕਿਸੇ ਕਿਸਮ ਦੀ ਕੈਮੀਕਲ ਖਾਦ ਪਾਉਣ ਦੀ ਜ਼ਰੂਰਤ ਪੈਂਦੀ ਹੈ ਔਰ ਨਾ ਹੀ ਇਹਦੇ ਵਿੱਚ ਕੋਈ ਘਾਹ ਫੂਸ ਉੱਗਦਾ ਔਰ ਇਸ ਨੂੰ ਕਿਸੇ ਕਿਸਮ ਦੀ ਗੋਡੀ ਕਰਨ ਦੀ ਜ਼ਰੂਰਤ ਵੀ ਨਹੀਂ ਰਹਿੰਦੀ। ਔਰ ਪਰਾਲੀ ਉੱਪਰ ਪਾਈ ਹੋਣ ਕਰਕੇ ਥੱਲਿਓਂ ਵੀ ਜ਼ਮੀਨ ਕੂਲੀ ਰਹਿੰਦੀ ਆ, ਜਿਹਦੇ ਨਾਲ ਗੰਢੀਆਂ ਦੀ ਗਰੋਥ ਵੀ ਬਹੁਤ ਜ਼ਿਆਦਾ ਹੁੰਦੀ ਹੈ, ਗੰਢੀਆਂ ਮੋਟੀਆਂ ਹੋ ਜਾਂਦੀਆਂ ਲਸਣ ਦੀਆਂ। ਇਹ ਦੇਖੋ, ਉੱਪਰ ਵੀ ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਦਾ ਵਾਧਾ ਉੱਪਰ ਹੋਏਗਾ ਪੌਦੇ ਦਾ, ਉਸੇ ਹਿਸਾਬ ਨਾਲ ਥੱਲੇ ਗੰਢੀ ਵੀ ਮੋਟੀ ਹੋਵੇਗੀ। ਇਹ ਦੇਖੋ ਤੁਸੀਂ ਪੈਦਾਵਾਰ, ਇਹਨੂੰ ਕਿਸੇ ਕਿਸਮ ਦੀ ਕੋਈ ਕੈਮੀਕਲ ਖਾਦ ਨਹੀਂ ਪਾਈ ਗਈ। ਇਹ ਦੇਖ ਸਕਦੇ ਹੋ, ਸਿਰਫ ਪਰਾਲੀ ਪਾਈ ਆ। ਇਹ ਨਾਲ ਨਾਲ ਮੈਂ ਧਨੀਆ ਬੀਜ ਦਿੱਤਾ ਸੀ। ਇਹ ਦੇਖੋ ਉੱਗਿਆ ਪਿਆ ਸਾਈਡ ਤੇ, ਨਾਲ ਨਾਲ ਧਨੀਆ ਬੀਜਿਆ ਗਿਆ ਸੀ। ਇਹ ਕੁਝ ਹੀ ਦਿਨਾਂ ਦੇ ਵਿੱਚ ਇਹ ਵੀ ਵਰਤੋਂ ਯੋਗ ਹੋ ਜਾਣਾ। ਦੇਖ ਸਕਦੇ ਹੋ ਤੁਸੀਂ, ਇਹ ਲਸਣ ਦੀ ਕਿਆਰੀ ਦੇ ਨਾਲ ਨਾਲ ਮੈਂ ਧਨੀਆ ਬੀਜ ਦਿੱਤਾ ਸੀ। ਇਹ ਜੋ ਪਿਛਲੇ ਹਫ਼ਤੇ ਬਹੁਤ ਤੇਜ਼ ਹਨੇਰੀ ਅਤੇ ਮੀਂਹ ਪਿਆ ਸੀ, ਉਹਦੀ ਵਜ੍ਹਾ ਨਾਲ ਲਸਣ ਨੀਚੇ ਗਿਰ ਗਿਆ, ਢੱਠ ਗਿਆ। ਦੇਖੋ, ਇਹ ਦੇਖੋ ਗਰੋਥ ਲਸਣ ਦੀ। ਇਹ ਜੋ ਪਰਾਲੀ ਉੱਪਰ ਪਾਈ ਗਈ ਸੀ, ਕੁਝ ਬਾਕੀ ਸੀ ਪਰਾਲੀ, ਉਹ ਪਈ ਹੈ, ਬਾਅਦ ਵਿੱਚ ਕਿਤੇ ਕੰਮ ਆ ਜਾਊਗੀ। ਔਰ ਵਿੱਚ ਤੁਸੀਂ ਦੇਖ ਸਕਦੇ ਹੋ, ਸਾਰੀਆਂ ਕਿਆਰੀਆਂ ਦੇ ਵਿੱਚ ਦੇਖੋ ਥੱਲੇ ਪਰਾਲੀ ਸਾਫ਼ ਨਜ਼ਰ ਆ ਰਹੀ ਆ। ਇਹ ਦੇਖ ਸਕਦੇ ਹੋ ਤੁਸੀਂ, ਇਹ ਵਿੱਚ ਬੈਂਗਣ ਦਾ ਪੌਦਾ ਇੱਕ ਉਹ ਰਹਿਣ ਦਿੱਤਾ ਸੀ। ਇਹ ਦੇਖ ਲਓ ਤੁਸੀਂ, ਹਰੇ ਬੈਂਗਣਾਂ ਦਾ ਪੌਦਾ ਇਹ।
ਇਹ ਦੇਖੋ ਜੀ, ਇਹਦੇ ਨਾਲ ਹੀ ਇਹ ਜੋ ਪਿਛਲੇ ਸਾਲ ਦੇਖੋ ਪਰਾਲੀ ਪਾ ਕੇ ਲਸਣ ਪੈਦਾ ਹੋਇਆ ਸੀ। ਇਹ ਪਿਛਲੇ ਸਾਲ ਦੀ ਫਸਲ ਦਿਖਾ ਰਿਹਾ ਤੁਹਾਨੂੰ, ਦੇਖ ਸਕਦੇ ਹੋ ਪਿਛਲੇ ਸਾਲ ਦੀ ਫਸਲ ਆ। ਇਹ ਦੇਖੋ ਨੀਚੇ ਪਰਾਲੀ ਇਹਦੇ ਬਿਲਕੁਲ ਗਲੀ ਹੋਈ ਆ, ਦੇਖ ਸਕਦੇ ਹੋ ਤੁਸੀਂ ਪਰਾਲੀ ਗਲ ਗਈ ਆ, ਕਿਉਂਕਿ ਗਲ ਕੇ ਇਹ ਖਾਦ ਬਣ ਜਾਂਦੀ ਆ। ਔਰ ਇਹਦੇ ਨਾਲ ਦੇਖੋ ਗੰਢੀਆਂ ਕਿੰਨੀਆਂ ਮੋਟੀਆਂ ਨੇ, ਇਹ ਦੇਖ ਸਕਦੇ ਹੋ ਤੁਸੀਂ। ਇਹ ਦੇਖੋ ਗੰਢੀਆਂ ਲਸਣ ਦੀ ਦੇਖੋ ਪੈਦਾਵਾਰ। ਇਹ ਜੋ ਬੀਜ ਰੱਖਿਆ ਗਿਆ ਸੀ ਦੁਬਾਰਾ ਬੀਜਣ ਲਈ, ਉਹ ਬੀਜ ਆ ਇਹ ਪਿਛਲੇ ਸਾਲ ਦਾ। ਇਹ ਤੁਹਾਨੂੰ ਦਿਖਾਈ ਜੀ ਘਰੇਲੂ ਬਗੀਚੀ ਵਿੱਚ ਨਵੇਂ ਤਰੀਕੇ ਨਾਲ ਬੀਜੇ ਗਏ ਲਸਣ ਦੀ ਗਰੋਥ ਦੀ ਤਾਜ਼ਾ ਸਥਿਤੀ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।